ਜਿਹੜਾ ਅ, ਗੀਤ ਸੀਗਾ ਜਿਹੜਾ ਪੰਛੀ ਉੱਡ ਗਏ ਨੇ, ਮੇਰੇ ਬਾਪੂ ਜੀ ਉਸ ਵੇਲੇ ਸੰਪੂਰਨ ਹੋਏ ਸੀ।
ਪੰਛੀ।
ਮੈਂ ਅਹਿਮਦਾਬਾਦ ਤੋਂ ਫਲਾਈਟ ਫੜਨੀ ਸੀਗੀ, ਉੱਥੇ ਪ੍ਰੋ- ਪ੍ਰੋਗਰਾਮ ਸੀਗਾ ਉਹਨਾਂ ਦਿਨਾਂ ਦੇ ਵਿੱਚ। ਤਾਂ ਮੈਂ ਇਸ ਬੈਠਾ, ਉਹ ਜਾਲੀ ਵਿੱਚ ਦੀ ਮੈਨੂੰ ਦਿਸ ਰਿਹਾ ਕਿ ਜਹਾਜ਼ ਉੱਡ ਰਿਹਾ। ਇਹ ਉਸ ਵੇਲੇ ਦੀਆਂ ਲਾਈਨਾਂ ਲਿਖੀਆਂ ਵੀ, ਪਰ ਸੰਪੂਰਨ ਹੁਣ ਹੋਈਆਂ। ਰੰਗ ਬਰੰਗੀਆਂ ਯਾਦਾਂ ਛੱਡ ਕੇ, ਤਿਲਕਦੀਆਂ ਫਰਿਆਦਾਂ ਛੱਡ ਕੇ, ਉੱਡ ਗਏ ਮਾਰ ਉਡਾਰੀ, ਪੰਛੀ ਉੱਡ ਗਏ ਨੇ। ਇਸ ਦੇ ਵਿੱਚੋਂ ਅ, ਜਿਹੜਾ ਅ, ਗੀਤ ਸੀਗਾ ਜਿਹੜਾ ਅ, ਪੰਛੀ ਉੱਡ ਗਏ ਨੇ, ਮੇਰੇ ਬਾਪੂ ਜੀ ਉਸ ਵੇਲੇ ਸੰਪੂਰਨ ਹੋਏ ਸੀ।
ਪੰਛੀ।
ਮੈਂ ਅਹਿਮਦਾਬਾਦ ਤੋਂ ਫਲਾਈਟ ਫੜਨੀ ਸੀਗੀ, ਉੱਥੇ ਪ੍ਰੋ- ਪ੍ਰੋਗਰਾਮ ਸੀਗਾ ਉਹਨਾਂ ਦਿਨਾਂ ਦੇ ਵਿੱਚ। ਤਾਂ ਮੈਂ ਇਸ ਬੈਠਾ, ਉਹ ਜਾਲੀ ਵਿੱਚ ਦੀ ਮੈਨੂੰ ਦਿਸ ਰਿਹਾ ਕਿ ਜਹਾਜ਼ ਉੱਡ ਰਿਹਾ। ਤੇ ਜਹਾਜ਼ ਉੱਡ ਰਿਹਾ, ਮੈਂ ਯਾਰ ਇਹ ਵੀ ਬਿਲਕੁਲ ਪੰਛੀ ਦੀ ਤਰ੍ਹਾਂ ਉਡਾਨ ਲੈਂਦਾ, ਪੰਛੀ ਨੂੰ ਵੇਖ ਕੇ ਬਣਾਇਆ ਹੋਣਾ। ਪੰਛੀ ਉੱਡ ਗਏ ਨੇ, ਪੰਛੀ ਉੱਡ ਗਏ ਨੇ, ਮਤਲਬ ਅੰਦਰ ਉਹ ਚੀਜ਼ ਵਸ ਗਈ ਬਾਬਾ। ਪੰਛੀ ਉੱਡ ਗਏ ਨੇ, ਉੱਡ ਗਏ ਮਾਰ ਉਡਾਰੀ, ਪੰਛੀ ਉੱਡ ਗਏ ਨੇ, ਸਾਡੀ ਰਹਿ ਗਈ ਚੋਗ ਖਿਲਾਰੀ, ਪੰਛੀ ਉੱਡ ਗਏ ਨੇ। ਇਹ ਉਸ ਵੇਲੇ ਦੀਆਂ ਲਾਈਨਾਂ ਲਿਖੀਆਂ ਵੀ, ਪਰ ਸੰਪੂਰਨ ਹੁਣ ਹੋਈਆਂ, ਹੁਣ ਜਾ ਕੇ ਕੰਪਲੀਟ ਕੀਤਾ। ਸ਼ਰਮਾ ਜੀ ਨੇ ਤਾਂ ਸੁਣਿਆ ਇਸ ਨੂੰ ਆ। ਤੋ ਮੈਂ ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਰੰਗ ਬਿਰੰਗੀਆਂ ਯਾਦਾਂ ਛੱਡ ਕੇ, ਰੰਗ ਬਰੰਗੀਆਂ ਯਾਦਾਂ ਛੱਡ ਕੇ, ਤਿਲਕਦੀਆਂ ਫਰਿਆਦਾਂ ਛੱਡ ਕੇ, ਉੱਡ ਗਏ ਮਾਰ ਉਡਾਰੀ, ਪੰਛੀ ਉੱਡ ਗਏ ਨੇ। ਉਹ ਛੱਡ ਕੇ ਦੁਨੀਆਦਾਰੀ, ਪੰਛੀ ਉੱਡ ਗਏ ਨੇ, ਉੱਡ ਗਏ ਮਾਰੀ ਉਡਾਰੀ, ਪੰਛੀ ਉੱਡ ਗਏ ਨੇ, ਸਾਡੀ ਰਹਿ ਗਈ ਚੋਗ ਖਿਲਾਰੀ, ਪੰਛੀ ਉੱਡ ਗਏ ਨੇ।
ਕੀ ਬਾਤ ਹੈ ਮਾਨ ਸਾਹਿਬ!
ਰੱਬ ਨੇ ਵਕਤ, ਰੱਬ ਨੇ ਵਕਤ ਮੁਕੱਰਰ ਕੀਤਾ, ਰੱਬ ਨੇ ਵਕਤ ਮੁਕੱਰਰ ਕੀਤਾ, ਕਿੰਨਾ ਖਾਧਾ ਕਿੰਨਾ ਪੀਤਾ, ਮਿਣ ਕੇ ਸਾਰੀ ਉਮਰ ਦਾ ਫੀਤਾ, ਉਹ ਜਾਂਦੇ ਪਟਵਾਰੀ, ਪੰਛੀ ਉੱਡ ਗਏ ਨੇ।
ਕੀ ਬਾਤ ਹੈ!
ਸਾਡੀ ਰਹਿ ਗਈ ਚੋਗ ਖਿਲਾਰੀ, ਪੰਛੀ।
ਅਹ, ਮਾਨ ਸਾਹਿਬ, ਅਹ, ਇੱਕ ਚੀਜ਼ ਨਾ।
ਇਸ ਦੇ ਵਿੱਚੋਂ ਅ, ਜਿਹੜਾ ਅ, ਗੀਤ ਸੀਗਾ ਜਿਹੜਾ ਅ, ਪੰਛੀ ਉੱਡ ਗਏ ਨੇ, ਮੇਰੇ ਬਾਪੂ ਜੀ ਉਸ ਵੇਲੇ ਸੰਪੂਰਨ ਹੋਏ ਸੀ।
ਪੰਛੀ।
ਮੈਂ ਅਹਿਮਦਾਬਾਦ ਤੋਂ ਫਲਾਈਟ ਫੜਨੀ ਸੀਗੀ, ਉੱਥੇ ਪ੍ਰੋ- ਪ੍ਰੋਗਰਾਮ ਸੀਗਾ ਉਹਨਾਂ ਦਿਨਾਂ ਦੇ ਵਿੱਚ। ਤਾਂ ਮੈਂ ਇਸ ਬੈਠਾ, ਉਹ ਜਾਲੀ ਵਿੱਚ ਦੀ ਮੈਨੂੰ ਦਿਸ ਰਿਹਾ ਕਿ ਜਹਾਜ਼ ਉੱਡ ਰਿਹਾ। ਤੇ ਜਹਾਜ਼ ਉੱਡ ਰਿਹਾ, ਮੈਂ ਯਾਰ ਇਹ ਵੀ ਬਿਲਕੁਲ ਪੰਛੀ ਦੀ ਤਰ੍ਹਾਂ ਉਡਾਨ ਲੈਂਦਾ, ਪੰਛੀ ਨੂੰ ਵੇਖ ਕੇ ਬਣਾਇਆ ਹੋਣਾ। ਪੰਛੀ ਉੱਡ ਗਏ ਨੇ, ਪੰਛੀ ਉੱਡ ਗਏ ਨੇ, ਮਤਲਬ ਅੰਦਰ ਉਹ ਚੀਜ਼ ਵਸ ਗਈ ਬਾਬਾ।
ਪੰਛੀ ਉੱਡ ਗਏ ਨੇ, ਉੱਡ ਗਏ ਮਾਰ ਉਡਾਰੀ, ਪੰਛੀ ਉੱਡ ਗਏ ਨੇ, ਸਾਡੀ ਰਹਿ ਗਈ ਚੋਗ ਖਿਲਾਰੀ, ਪੰਛੀ ਉੱਡ ਗਏ ਨੇ। ਇਹ ਉਸ ਵੇਲੇ ਦੀਆਂ ਲਾਈਨਾਂ ਲਿਖੀਆਂ ਹੋਈਆਂ, ਪਰ ਸੰਪੂਰਨ ਹੁਣ ਹੋਈਆਂ, ਹੁਣ ਜਾ ਕੇ ਕੰਪਲੀਟ ਕੀਤਾ। ਸ਼ਰਮਾ ਜੀ ਨੇ ਤਾਂ ਸੁਣਿਆ ਇਸ ਨੂੰ ਆ, ਤੋ ਮੈਂ ਇਸ ਕਰਕੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਰੰਗ ਬਿਰੰਗੀਆਂ ਯਾਦਾਂ ਛੱਡ ਕੇ, ਰੰਗ ਬਿਰੰਗੀਆਂ ਯਾਦਾਂ ਛੱਡ ਕੇ, ਤਿਲਕਦੀਆਂ ਫਰਿਆਦਾਂ ਛੱਡ ਕੇ, ਉੱਡ ਗਏ ਮਾਰ ਉਡਾਰੀ, ਪੰਛੀ ਉੱਡ ਗਏ ਨੇ। ਉਹ ਛੱਡ ਕੇ ਦੁਨੀਆਦਾਰੀ, ਪੰਛੀ ਉੱਡ ਗਏ ਨੇ, ਉੱਡ ਗਏ ਮਾਰੀ ਉਡਾਰੀ, ਪੰਛੀ ਉੱਡ ਗਏ ਨੇ, ਸਾਡੀ ਰਹਿ ਗਈ ਚੋਗ ਖਿਲਾਰੀ, ਪੰਛੀ ਉੱਡ ਗਏ ਨੇ।
ਕੀ ਬਾਤ ਹੈ ਮਾਨ ਸਾਹਿਬ।
ਰੱਬ ਨੇ ਵਕਤ, ਰੱਬ ਨੇ ਵਕਤ ਮੁਕੱਰਰ ਕੀਤਾ, ਰੱਬ ਨੇ ਵਕਤ ਮੁਕੱਰਰ ਕੀਤਾ, ਕਿੰਨਾ ਖਾਧਾ ਕਿੰਨਾ ਪੀਤਾ, ਮਿਣ ਕੇ ਸਾਰੀ ਉਮਰ ਦਾ ਫੀਤਾ, ਉਹ ਜਾਂਦੇ ਪਟਵਾਰੀ, ਪੰਛੀ ਉੱਡ ਗਏ ਨੇ।
ਕੀ ਬਾਤ ਹੈ।
ਸਾਡੀ ਰਹਿ ਗਈ ਚੋਗ ਖਿਲਾਰੀ, ਪੰਛੀ।
ਅ, ਮਾਨ ਸਾਹਿਬ, ਅ, ਇੱਕ ਚੀਜ਼ ਨਾ।